ਕੀ ਕਰਨ ਆਏ ਹੋ ਬੋਰ ਤੋਂ ਇੱਥੇ?
ਅਬੋਹਰ ਤੋਂ।
ਇੱਥੇ ਪੰਦਰਾਂ ਸੈਕਟਰ ਹੈ, ਆਸ਼ਕੀ ਮਾਰਨ ਆਏ ਨੂੰ ਤੇ ਇਹਨਾਂ ਨੇ ਕਰਨਾ ਕੀ ਹੈ?
ਦੰਦ ਕਿਉਂ ਕੱਢੇ ਆ ਤੁਸੀਂ? ਮੈਨੂੰ ਇਹਦੇ ਤੇ ਸ਼ੱਕ ਹੋ ਰਿਹਾ।
ਇਹਦੇ ਤਾਂ ਸਾਲੇ ਦੇ ਬੁੜੇ ਬੁੜੀ ਨੂੰ ਸ਼ੱਕ ਹੋਣਾ ਤੇ ਤੈਨੂੰ ਕੀ ਸ਼ੱਕ ਹੋਣਾ?
ਕੱਟੜ ਦੋਸਤ ਹੈ ਮੇਰਾ ਨਾ, ਤਾਂ ਫਿਰ ਹੱਸਣਾ ਬਣਦਾ ਹੈ।
ਇਹ ਕੁੜੀਆਂ ਤਾਂ ਅੱਗੇ ਪਿੱਛੇ ਫਿਰਦੀਆਂ ਸੀ, ਇਹ ਤਾਂ ਬਸ ਮਨੇ ਨਹੀਂ ਕੀਤਾ।
ਪਿਆਰ ਕਰਨਾ ਚਾਹੀਦਾ?
ਕਰਨਾ ਚਾਹੀਦਾ, ਪਰ ਕਈ ਵਾਰ ਹਾਲਾਤ ਇੱਕੋ ਜਿਹੇ ਨਹੀਂ ਹੁੰਦੇ। ਪਿਆਰ ਨਾਲ ਤਾਂ ਜਾਣੇ ਕਰੇ ਨੂੰ ਅੱਜ ਕੱਲ ਹੋ ਹੀ ਜਾਂਦਾ, ਪਤਾ ਹੀ ਆ ਤੁਹਾਨੂੰ।
ਹੂੰ ਹੂੰ
ਪਰ ਜਿਹੜਾ ਦਿਲੋਂ ਪਿਆਰ ਹੁੰਦਾ ਉਹ ਕਿਤੇ ਕਿਸੇ ਨਾਲ ਹੀ ਹੁੰਦਾ ਨਹੀਂ। ਹੈ ਕੁੜੀ ਮੇਰੇ ਕੋਲ, ਹੈ ਇੱਕ ਕੁੜੀ ਸੋਹਣੀ ਸੁਨੱਖੀ ਆ, ਕੰਮ ਕਰਦੀ ਪਈ ਜਿਹੜੀ ਸੀ ਤੇ ਉਹਦੀ ਸਿੰਗਲੀ ਕੱਢਣੀ ਆ।
ਹੂੰ ਹੂੰ।
ਉਹਦੇ ਵੀ ਭੈਣ ਮਰੋਣੇ ਮਾਂ-ਬਾਪ ਨਹੀਂ ਮੰਨਦੇ ਸਾਲੇ।
ਉਹਦੇ ਵੀ ਭੈਣ ਮਰੋਣੇ ਮਾਂ ਬਾਪ ਨਹੀਂ ਮੰਨਦੇ ਸਾਲੇ।
ਕੌਣ ਆ ਸਗਾ ਭਰਾ? ਝੂਠ ਬੋਲਦਾ, ਮੈਚ ਤਾਂ ਕਰਦੀ ਸ਼ਕਲ ਇਹਨਾਂ ਦੀ।
ਕਿੰਨੇ ਮੈਚ ਕਰਦੇ। ਵਧੀਆ ਵਧੀਆ।
ਸਤਿ ਸ਼੍ਰੀ ਅਕਾਲ, ਕਿਵੇਂ ਹੋ? ਠੀਕ ਹੈ। ਆ ਦੋਸਤ ਤਾਂ ਭੱਜ ਗਏ ਬਾਈ, ਕਿ ਕਾਹਤੋਂ ਭੱਜ ਗਏ?
ਹਾਂਜੀ, ਇਹ ਭੱਜ ਗਏ, ਇਹ ਸ਼ਰਮੀਲੇ ਆ।
ਅੱਛਾ ਅੱਛਾ, ਸ਼ਰਮੀਲੇ ਹੋ।
ਹਾਂਜੀ,
ਠੀਕ ਹੈ ਠੀਕ ਹੈ। ਤੇ ਕੀ ਚੱਲ ਰਿਹਾ ਬਾਈ?
ਬਹੁਤ ਵਧੀਆ ਚੱਲ ਰਿਹਾ, ਬਸ ਕੰਮ ਕਾਰ ਕਰੀ ਜਾਂਦੇ ਆ,
ਅੱਛਾ ਅੱਛਾ, ਟਾਈਮ ਟੱਪੀ ਜਾਂਦਾ, ਜ਼ਿੰਮੇਵਾਰੀਆਂ ਨਿਭੀ ਜਾਂਦੀਆਂ ਨੇ।
ਬਸ ਟੱਪੀ ਜਾਂਦਾ। ਜ਼ਿੰਮੇਵਾਰੀਆਂ ਨਿਭਾਤੀਆਂ।
ਅੱਛਾ, ਠੀਕ ਹੈ ਠੀਕ ਹੈ।
ਹਾਂਜੀ,
ਤੇ ਬਈ ਕੀ ਤਜਰਬਾ ਹੈਗਾ, ਕੀ ਦੇਖੀ ਜਾਂਦੇ ਹੋ ਮਾਹੌਲ ਕੋਈ, ਫਿਰ ਦੱਸੋ ਗੱਲਬਾਤ ਕੋਈ।
ਮੈਨੂੰ ਤਾਂ ਇੱਥੇ ਤਾਂ ਕੋਈ ਮਾਹੌਲ ਚੰਗਾ ਨਹੀਂ ਲੱਗਾ।
ਅੱਛਾ
ਮੇਰਾ ਤਾਂ ਕੰਮ ਤੇ ਹੁੰਦਾ, ਕੰਮ ਤੋਂ ਕਰਦੇ ਕਰਦੇ ਕੰਮ ਤੇ ਕੁੜੀ ਹੈ ਬਸ ਉਹਨਾਂ ਖੇਡੀਦਾ ਆ, ਇਹ ਦੁਨੀਆਦਾਰੀ ਦਾ ਕੋਈ ਮਤਲਬ ਨਹੀਂ।
ਅੱਛਾ ਅੱਛਾ। ਹੂੰ।
ਬਸ ਇੱਥੇ ਤਾਂ ਯਾਰ ਦੋਸਤ ਆਏ, ਮਾੜੀ ਗੇੜੀ ਮਾਰ ਲਈ ਬਸ।
ਕਿਹੜੀ ਕਿਹੜੀ ਡੇਲੀ ਮਾਰਦੇ ਹੋ?
ਨਾ ਨਾ, ਇੰਨਾ ਟਾਈਮ ਨਹੀਂ।
ਅੱਛਾ, ਤੁਹਾਡਾ ਤੇ ਚਲੋ ਹੁਣ ਵਿਆਹ ਹੋ ਗਿਆ ਹਨਾ।
ਨਹੀਂ, ਮੈਂ ਤਾਂ ਸਿੰਗਲ ਹੀ ਆ, ਕੁੜੀ ਅਡੋਪਟ ਕੀਤੀ ਆ।
ਹੈਂ? ਇੱਧਰ ਆ ਜਾਓ। ਆ ਜਿਹੜੀ ਦੰਦ ਕੱਢਦੇ ਆ ਨਾ, ਇੱਥੋਂ ਮੈਨੂੰ ਪਤਾ ਲੱਗਦਾ ਵੀ ਇਹ ਝੂਠ ਬੋਲਦੇ। ਇੱਧਰ ਆ ਜਾ ਵੀਰੇ, ਇੱਧਰ ਆ ਜਾ।
ਇੱਕ ਮਿੰਟ, ਇੱਕ ਮਿੰਟ, ਸੱਚ ਬੋਲੀ ਤਾਂ ਸੀ ਮੇਰਾ ਵਿਆਹ ਆ ਜੇ ਤੂੰ ਨਾ ਲੈ ਲੈ ਮੈਂ
ਸੱਚ ਬੋਲਣਾ ਵਾ ਨਾ, ਅ- ਇਸ਼ਾਰਾ ਨਹੀਂ ਕਰਨਾ ਤੁਸੀਂ।
ਇਸ਼ਾਰਾ ਨਹੀਂ, ਹਲੇ ਲੱਭੀ ਜਾਂਦੇ ਆ ਅਸੀਂ।
ਫਿਰ ਦੰਦ ਕਿਉਂ ਕੱਢੇ ਸੀ?
ਨਹੀਂ
ਦੰਦ ਕਿਉਂ ਕੱਢੇ ਸੀ?
ਸਾਲਿਆ ਜਿਹੜਾ ਸਵਾਲ ਪੁੱਛਿਆ ਉਹਦਾ ਜਵਾਬ ਦੇ।
ਦੰਦ ਕੱਢਣ ਦਾ ਰੀਜ਼ਨ ਹੈ, ਅਸੀਂ ਮੈਥੋਂ ਬਹੁਤ ਵੱਡਾ ਹੈ, ਪਰ ਅਸੀਂ ਕਾਫੀ ਸਾਲਾਂ ਦੀ ਜ਼ਿੰਦਗੀ ਇਕੱਠੇ ਕੱਟੀ ਹੈ ਨਾ, ਸਾਨੂੰ ਪਤਾ ਨਾ ਹਲੇ ਬੰਦੇ ਦਾ ਵਿਆਹ ਕਰਵਾਉਣਾ ਹਲੇ।
ਹਾਂ। ਅ, ਅੱਛਾ, ਬੱਚਾ ਕੁੜੀ ਪਾਲਦੇ ਹੋ ਹੈ?
ਹਾਂ, ਕੁੜੀ ਪਾਲਣਾ, ਗੋਦ ਲਈ।
ਨਹੀਂ, ਫਿਰ ਤੁਸੀਂ ਦੰਦ ਕਿਉਂ ਕੱਢੇ ਆ ਤੁਸੀਂ? ਮੈਨੂੰ ਇਹਦੇ ਤੇ ਸ਼ੱਕ ਹੋ ਰਿਹਾ।
ਇਹਦੇ ਤਾਂ ਸਾਲੇ ਦੇ ਬੁੜੇ ਬੁੜੀ ਨੂੰ ਸ਼ੱਕ ਹੋਣਾ ਤੇ ਤੈਨੂੰ ਕੀ ਸ਼ੱਕ ਹੋਣਾ?
ਇਹ ਕਿਦਾਂ ਦਾ ਸ਼ੱਕ? ਕੀ ਚੱਕਰ ਹੈ, ਕੀ ਹੈ?
ਨਹੀਂ, ਕੱਟੜ ਦੋਸਤ ਹੈ ਮੇਰਾ ਨਾ, ਤਾਂ ਫਿਰ ਹੱਸਣਾ ਬਣਦਾ ਹੈ।
ਅੱਛਾ ਅੱਛਾ, ਨਹੀਂ ਆਏ ਹੁਣ ਤੁਸੀਂ ਮਜ਼ਾਕ ਉਡਾਓਗੇ, ਬੰਦੇ ਦਾ ਵਿਆਹ ਨਹੀਂ ਹੋਇਆ ਤੇ ਤਾਂ ਗਲਤ ਗੱਲ ਹੈ ਬਾਈ। ਦੇਖੋ
ਨਹੀਂ, ਮੈਂ ਖੁਦ ਨਹੀਂ ਕਰਾਇਆ, ਏਦਾਂ ਨਹੀਂ, ਵਿਆਹ ਨਹੀਂ ਹੋਇਆ, ਵਿਆਹ ਨਹੀਂ ਹੋਇਆ।
ਉਹ ਮਜ਼ਾਕ ਉਡਾਉਂਦੇ ਆ, ਪਰ ਜੇ ਪੀਣ ਤੋਂ ਬਾਅਦ ਨਾ, ਪੀਣ ਤੋਂ ਬਾਅਦ ਅਸੀਂ ਦੁੱਖ ਸੁੱਖ ਇਕੱਠੇ ਕਰ ਲੈਂਦੇ ਹੁੰਦੇ ਹਾਂ। ਹੋਰ
ਏਦਾਂ ਤਾਂ ਨਹੀਂ ਕਿ ਵਿਆਹ 'ਚ ਕੋਈ ਕੁੜੀ ਨਹੀਂ ਮਿਲੀ, ਕੁੜੀਆਂ ਤਾਂ ਅੱਗੇ ਪਿੱਛੇ ਫਿਰਦੀਆਂ ਸੀ, ਇਹ ਤਾਂ ਬਸ ਮਨੇ ਨਹੀਂ ਕੀਤਾ, ਤਾਂ ਮਨੇ ਨਹੀਂ ਕੀਤਾ।
ਨਹੀਂ ਮੈਨੂੰ ਐ ਕੀ ਬਾਤ ਹੈ। ਅੱਛਾ ਅੱਛਾ, ਨਹੀਂ ਠੀਕ ਹੈ, ਚਲੋ ਇਹ ਵੀ
ਉਹ ਪਿਆਰ ਵੀ ਕੋਈ ਚੀਜ਼ ਹੁੰਦੀ ਆ।
ਹੈ।
ਹਾਂ,
ਹੁਣ ਹੁਣ ਸਮਝੋ
ਸੱਟ ਖਾਈ ਬੈਠੇ ਹੋ ਬਾਈ
ਹੁਣ ਹਾਂ।
ਹੋਰ ਕਿਆ।
ਤੁਸੀਂ ਤਾਂ, ਸੱਟ ਖਾਈ ਬੈਠੇ ਹੋ।
ਹਾਂਜੀ, ਬਹੁਤ ਤਗੜੀ।
ਉਹ ਬਾਹਲੀ ਤਗੜੀ ਹੈ, ਸਾਂਭੀ ਨਹੀਂ ਜਾਂਦੀ।
ਚਲੋ ਔਖੀ ਸੌਖੀ ਕੁੜੀ ਮਿਲ ਗਈ, ਸਾਂਭ ਲਈ ਮੈਂ।
ਕੀ ਬਾਈ, ਕਿ- ਮਤਲਬ ਕੀ ਤਜਰਬਾ ਰਿਹਾ?
ਕੁਛ ਨਹੀਂ ਜੀ, ਮੇਰੇ ਤਾਂ ਕੁੜੀ ਦਾ ਚੱਕਰ ਸੀ, ਉਹ ਵਿਚਾਰੀ ਨੇ ਸੁਸਾਈਡ ਕਰ ਲਈ, ਵਿਆਹ ਨੂੰ ਨਹੀਂ ਕਰਦੇ ਬੰਦੇ ਸੀ। ਬਸ ਚੰਗੇ ਭਲੇ ਮੈਡੀਕਲ ਲਾਈਨ 'ਚ ਐਸੀ ਕੰਮ ਕਰਦੇ ਆ।
ਹੂੰ।
ਬਸ ਆਹੀ ਸੋਚਦੇ, ਉਹਦੇ ਬਾਅਦ ਬਸ ਜ਼ਿੰਦਗੀ ਬਦਲਤੀ। ਕੋਈ ਰੱਬ ਨਹੀਂ, ਕੋਈ ਗੁਰੂ ਨਹੀਂ, ਸਾਹਿਬ ਨਹੀਂ, ਬਸ ਕਿਸੇ ਨੂੰ ਨਹੀਂ ਮੰਨਦਾ ਮੈਂ।
ਬਈ ਕਹਿ ਦਿੰਦੇ ਆ ਨਾ ਵੀ ਅੱਜ ਕੱਲ ਵੀ ਬਹੁਤ ਜਲਦੀ ਭੁੱਲਣਾ ਹੈ, ਮੂਵ ਔਨ ਹੋਣਾ ਬਹੁਤ ਸੌਖਾ, ਬਾਈ ਨਾਮ ਹੀ ਹੈ, ਜਾਨ ਨਿਕਲ ਜਾਂਦੀ ਹੈ ਬੰਦੇ ਦੀ, ਹੁੰਦਾ ਹੀ ਨਹੀਂ।
ਮੈਂ ਨਹੀਂ ਹੁੰਦਾ, ਮੈਂ ਨਹੀਂ ਹੁੰਦਾ। ਮੈਨੂੰ ਸੋਲਾਂ ਸਾਲ ਹੋ ਗਏ, ਮੈਂ ਨਹੀਂ ਮੂਵ ਹੋਇਆ।
ਹਾਏ, ਬਈ ਜ਼ਿੰਦਗੀ ਕਿਵੇਂ ਕੱਢਦੇ ਹੋ ਫਿਰ?
ਬਸ ਮੈਂ ਆਪਣੀ ਡਿਊਟੀ ਜਾਂਦਾ, ਡਿਊਟੀ ਕਰਕੇ ਘਰ ਆਉਂਦੀ, ਛੋਟੀ ਕੁੜੀ ਹੈਗੀ ਆ, ਬਸ ਉਹਨੂੰ ਦੇਖ ਲੈਣਾ ਸਾਲਾ ਮੈਨੂੰ ਉਹ ਦਿਸ ਜਾਂਦੀ ਹੈ। ਉਹਦੀ ਹਰ ਖੁਸ਼ੀ ਬਸ ਉਹਨੇ ਪੂਰੀ ਕਰੀਦੀ ਹੈ, ਬਸ ਉਹ ਖੁਸ਼ ਆ ਤਾਂ ਮੈਂ ਸਾਲਾ ਉਹ ਖੁਸ਼ ਆ, ਬਸ ਆਹੀ ਆ ਮੇਰੀ ਜ਼ਿੰਦਗੀ।
ਹੂੰ। ਬਹੁਤ ਅਰਮਾਨ ਹੁੰਦੇ ਆ ਨਾ ਜ਼ਿੰਦਗੀ 'ਚ, ਇੱਕ ਇੱਕ ਆਪਾਂ ਕਹਿ ਦਈਏ।
ਅਰਮਾਨ ਤਾਂ ਪੂਰੇ ਅਰਮਾਨ ਤਾਂ ਖਤਮ ਹੁੰਦੇ ਨਹੀਂ ਬੰਦੇ ਦੇ, ਅਰਮਾਨਾਂ ਦੀ ਨਾ ਗੱਲ ਕਰੋ।
ਹੂੰ। ਬਈ ਪਿਆਰ ਕਰਨਾ ਚਾਹੀਦਾ।
ਕਰਨਾ ਚਾਹੀਦਾ, ਪਰ ਕਈ ਵਾਰ ਹਾਲਾਤ ਇੱਕੋ ਜਿਹੇ ਨਹੀਂ ਹੁੰਦੇ। ਪਿਆਰ ਨਾਲ ਤਾਂ ਜਾਣੇ ਕਰੇ ਨੂੰ ਅੱਜ ਕੱਲ੍ਹ ਹੋ ਹੀ ਜਾਂਦਾ, ਪਤਾ ਹੀ ਆ ਤੁਹਾਨੂੰ।
ਹੂੰ। ਹੂੰ।
ਪਰ ਜਿਹੜਾ ਦਿਲੋਂ ਪਿਆਰ ਹੁੰਦਾ ਉਹ ਕਿਤੇ ਕਿਸੇ ਨਾਲ ਹੀ ਹੁੰਦਾ, ਇੱਕ ਬੰਦੇ ਨੇ ਹੁੰਦਾ ਜ਼ਿੰਦਗੀ 'ਚ।
ਬਈ ਕਬਰਾਂ ਤੱਕ ਜਾਂਦਾ ਹੈ ਤਾਂ।
ਹਨਾ, ਠੀਕ ਹੈ ਨਾ, ਉਹ ਕਿਸੇ ਇੱਕ ਨਾਲ ਹੁੰਦਾ, ਇਹ ਤਾਂ ਆ ਕਿ ਤੁਰੀ ਜਾਂਦੀ ਆ, ਪੰਜਾਹ ਸੋਹਣੀਆਂ ਮਿਲ ਗਈਆਂ ਜਾਂ ਮੈਨੂੰ ਆਈ ਲਵ you card ਲੈ ਲੈ ਮੇਰਾ, ਉਹ ਪਿਆਰ ਨਹੀਂ ਹੁੰਦਾ। ਉਹ ਤਾਂ ਬਸ ਸਾਡੀ ਇਹ ਤਾਂ ਇੱਕ ਭੁੱਖ ਹੁੰਦੀ ਆ।
ਕਦੇ ਬ- ਬਈ ਕਦੇ ਹੋਇਆ ਨਹੀਂ ਵੀ ਕਦੇ ਸੋਚਿਆ ਨਹੀਂ ਵੀ ਜ਼ਿੰਦਗੀ ਚ ਅੱਗੇ ਵਧੀਏ, ਘਰਦਿਆਂ ਨੇ ਕਿਹਾ ਹੋਵੇ ਵੀ ਅੱਗੇ ਸੋਚ ਲਓ ਹੁਣ ਤਾਂ?
ਨਹੀਂ ਹੈ ਕੁੜੀ ਮੇਰੇ ਕੋਲ ਹੈ ਇੱਕ ਕੁੜੀ, ਸੋਹਣੀ ਸੁਨੱਖੀ ਆ, ਕੰਮ ਕਰਦੀ ਪਈ ਜਿਹੜੀ ਸੀ ਤੇ ਉਹਦੀ ਸਿੰਗਲੀ ਕੱਢਣੀ ਆ।
ਹੂੰ। ਹੂੰ।
ਉਹਦੇ ਵੀ ਭੈਣ ਮਰੋਣੇ ਮਾਂ-ਬਾਪ ਨਹੀਂ ਮੰਨਦੇ ਸਾਲੇ, ਚੱਕਰ ਉਹਦਾ ਵੀ ਆ।
ਉਹ
ਮੈਂ ਕਿਹਾ ਹੁਣ ਮੈਂ ਤਾਂ ਫਸ ਗਿਆ, ਇੱਕ ਨੂੰ ਗਵਾ ਲਿਆ, ਹੁਣ ਤੈਨੂੰ ਤਾਂ ਗਵਾਉਣਾ ਨਹੀਂ, ਇੱਦੇ ਕੱਢ ਲੈਣਾ ਹੁਣ ਤੇਰੇ ਨਾਲ ਵੀ ਬਸ।
ਇਹ ਵੀ ਬੜਾ ਨਾ ਪਿਆਰ ਦਾ ਦੁਸ਼ਮਣ ਵੈਰੀ ਐ ਵੀ ਥੋੜੀ ਚੱਕ ਵੈਰੀ ਕਹਿ ਦਿੰਦੇ ਨੇ ਹੈਂ।
ਇਹ ਵੈਰੀ ਆ ਸਾਲੇ, ਕੋਈ ਨਹੀਂ ਹੈ ਆਪਣਾ।
ਚਲੋ ਪਰਮਾਤਮਾ ਵਧੀਆ ਤੁਹਾਡਾ ਕਰੇ ਹਨਾ।
ਹੋਰ ਸੁਣਾਓ। ਨਾ ਨਾ, ਮੈਂ ਬਹੁਤ ਖੁਸ਼ ਹਾਂ, ਮੈਂ ਆਪਣੀ ਜ਼ਿੰਦਗੀ ਤੋਂ ਬਹੁਤ ਖੁਸ਼ ਹਾਂ।
ਹੈ ਬਈ ਸੈਕਰੀਫਾਈਸ ਵੀ ਬਹੁਤ ਕੀਤੇ ਹੁੰਦੇ ਆ ਹਨਾ, ਉਹ ਕੱਲੀ ਕੱਲੀ ਚੀਜ਼ ਯਾਦ ਆਉਂਦੀ।
ਹਾਂਜੀ, ਉਹ ਤਾਂ ਕੀਤਾ ਹੀ ਹੈ।
ਇਹ ਤਾਂ ਹੋਵੇ ਨਾ ਵੀ ਬੰਦਾ ਬੇਵਫਾ ਹੋਵੇ।
ਮੈਂ ਭੁੱਲ ਜਾਂਦਾ, ਮੈਂ ਭੁੱਲ ਜਾਂਦਾ।
ਨਹੀਂ, ਜੇ ਬੰਦਾ ਬੇਵਫਾ ਹੋਵੇ ਫਿਰ ਤਾਂ ਭੁੱਲਣਾ ਵੀ ਸੌਖਾ ਵੀ ਚੱਲ ਉਹਨੇ ਗਲਤ ਕੀਤਾ, ਜਿਹਦੀ ਕੋਈ ਗਲਤੀ ਨਹੀਂ, ਜਿਹਦੀ ਮਜਬੂਰੀ ਬਣ ਗਈ, ਉਹ ਬੰਦਾ ਛੱਡਣਾ ਹੀ ਬਹੁਤ ਔਖਾ ਹੋ ਜਾਂਦਾ ਫਿਰ।
ਹਾਂ ਹਾਂ, ਮੈਂ ਤਾਂ ਉਹਨੂੰ ਛੱਡ ਹੀ ਨਹੀਂ ਸਕਦਾ ਕਦੇ ਵੀ ਨਹੀਂ।
ਛੱਡ ਨੀ ਸਕਦੇ। ਹਾਂ।
ਮੇਰੇ ਕੋਲ ਹਰੇਕ ਚੀਜ਼ ਉਹਦਾ ਨਾਂ ਹੈ, ਮੇਰਾ ਫੋ- ਮੋਟਰਸਾਈਕਲ ਦਾ ਨੰਬਰ ਉਹਦੇ ਜਨਮ ਦਿਨ ਤੇ ਆ, ਮੇਰੇ ਫੋਨ ਦੀ ਪਾਸਵਰਡ ਆਈਡੀ ਸਭ ਕੁਝ ਉਹਦੇ ਨਾਮ ਤੇ ਰੱਖਿਆ ਹੋਇਆ। ਮੈਂ ਫਿਰ ਡਾਇਲ ਕਰਦਾ, ਮੈਨੂੰ ਚੇਤੇ ਆਇਆ।
ਕਿੱਥੇ ਕਿ- ਕਿੱਥੇ ਮਿਲੇ ਸੀ ਬਾਈ ਪਹਿਲੀ ਵਾਰ?
ਮੈਂ ਜਲੰਧਰ ਮਿਲਿਆ ਸੀ ਉਹਨੂੰ, ਮੇਰਾ ਐਕਸੀਡੈਂਟ ਹੋਇਆ ਸੀ ਤੇ ਉੱਥੇ ਉਹ ਸਟਾਫ ਨਰਸ ਸੀ, ਮੈਂ ਲੈਬ ਟੈਕਨੀਸ਼ੀਅਨ ਸੀ।
ਅੱਛਾ। ਹਾਂ।
ਬਸ ਉੱਥੇ ਸਾਡਾ ਇੱਕ ਦੂਜੇ ਨਾਲ ਪਿਆਰ ਹੋ ਗਿਆ।
ਹੂੰ।
ਫਿਰ ਉਹਨੂੰ ਮੈਂ ਵਾਪਸ ਆਪਣੇ ਇੱਥੇ ਚੌਂਤੀ ਚ ਹੀਲਿੰਗ ਹਸਪੀਟਲ ਆ, ਸੁਣਿਆ ਹੋਣਾ।
ਹੂੰ।
ਫਿਰ ਅਸੀਂ ਉੱਥੇ ਦੋਨਾਂ ਨੇ ਇਕੱਠੇ ਜੌਬ ਕੀਤੀ। ਬਸ ਦੋ ਕੁ ਸਾਲ ਦਾ ਰਿਸ਼ਤਾ ਹੀ ਸੀ ਸਾਡਾ, ਜ਼ਿਆਦਾ ਲੰਬਾ ਨਹੀਂ ਚੱਲਿਆ।
ਹੂੰ। ਦੋ ਸਾਲ ਸਾਰੀ ਜ਼ਿੰਦਗੀ ਲੈ ਕੇ ਬਹਿ ਗਏ ਬਾਈ।
ਬਸ ਉਹ ਬਹਿ ਗਏ ਬਸ।
ਹੈ।
ਉਹਦੇ ਤਾਂ ਬਸ ਇਹ ਇਹ ਸੀ ਕਿ ਨਾਮ ਦੇ ਸੀ ਅਸੀਂ ਗਰਲਫ੍ਰੈਂਡ ਬॉयਫ੍ਰੈਂਡ ਸੀ, ਸਾਡਾ ਤਾਂ ਹਸਬੈਂਡ ਵਾਈਫ ਵਾਲਾ ਰਿਸ਼ਤਾ ਸੀ।
ਹਾਂ। ਉਹ ਤਾਂ ਮੋੜ ਵੀ ਨਹੀਂ ਲਿਆ ਸਕਦੇ ਆਪਾਂ ਉਹ ਟਾਈਮ ਤਾਂ ਨਾ।
ਹਾਂਜੀ, ਉਹ ਨਹੀਂ ਆ। ਮੈਂ ਤਾਂ ਕਹਿੰਦਾ ਅਗਰ ਜ਼ਿੰਦਗੀ 'ਚ ਮੈਨੂੰ ਕਹਿੰਦਾ ਵਾਪਸ ਚੱਲ ਜਾ ਤਾਂ ਮੈਂ ਉਹਨਾਂ ਨੂੰ ਦੋ ਹਜ਼ਾਰ ਬਾਰਾਂ 'ਚ ਜਾਊਂਗਾ, ਤਾਂ ਬਾਰਾਂ ਤੋਂ ਚੌਦਾਂ ਤੱਕ ਲੈ ਜਾ ਬਸ।
ਕਿਆ ਬਾਤ। ਇਹ ਇਹ ਮੁਹੱਬਤ ਹੈ ਸੱਚੀ, ਇਹ ਮੰਨਣ ਵਾਲੀ ਗੱਲ ਹੈ, ਮੁਹੱਬਤ ਹੈ।
ਹੂੰ ਹੋਰ ਤੁਸੀਂ ਸੁਣਾਓ, ਠੀਕ ਹੋ?
ਜਿਉਂਦੇ ਰਹੋ ਵੀਰੇ। ਮੈਂ ਬਹੁਤ ਵਧੀਆ ਬਾਈ, ਬਹੁਤ ਵਧੀਆ। ਤੇ ਤੁਹਾਡੇ ਦੰਦ ਨਿਕਲਦੇ ਆ, ਕੀ ਗੱਲ ਹੋ ਗਈ?
ਠੀਕ ਹੈ, thank you. ਕਿਸੇ ਦਾ
ਬੰਦੇ ਨੂੰ ਹਸਮੁਖ ਰਹਿਣਾ ਚਾਹੀਦਾ ਹੈ।
ਦੰਦੇ ਨਿਕਲਦੇ ਹੁੰਦੇ ਆ।
ਆ ਤਮਾਸ਼ਾ ਦੇਖ ਕੇ ਹੱਸਦੇ ਹੋ ਤੁਸੀਂ ਹੈ?
ਤਮਾਸ਼ਾ ਨਹੀਂ ਹੈ, ਭਰਾ ਹੈ ਮੇਰਾ।
ਕਿਹੜਾ ਭਰਾ ਹੈ?
ਸਗੇ ਵਾਲਾ।
ਅੱਛਾ।
ਗੱਲ ਕੀ ਨੇੜੇ ਕਾਹਤੋਂ ਲਾਈ ਸੀਗੀ?
ਹਾਂ, ਕਿਉਂ ਕੀਤਾ ਦੱਸੋ?
ਨੇੜੇ ਦੱਸਣ ਲੱਗਿਆ ਹੋਇਆ।
ਐ- ਐਵੇਂ ਨੇੜੇ ਜਿਹੇ ਕਾਹਤੋਂ ਕਰਿਆ ਸੀ?
ਕੰਨ ਚ ਲਾ ਰਹੀ ਸੀਗੀ, ਕੰਨ ਚ ਦੱਸਦੇ ਸੀ ਵੀਰੇ।
ਆਹ ਕੁੜੀ ਡਰਾ ਛੱਡੀ ਜਾਂਦਾ ਹੈ।
ਹਾਂ।
ਹਨਾ, ਐ- ਐਵੇਂ ਨੇੜੇ ਜਿਹਾ ਹੋਇਆ ਸੀ ਨਾ, ਤੁਸੀਂ ਡਰ ਗਏ ਸੀਗੇ।
ਆਏ ਵੀ ਕੋਈ ਦੱਸਦੇ ਨਹੀਂ ਪਏ ਸੀਗੇ, ਮੈਂ ਕਿਹਾ ਪਤਾ ਨਹੀਂ ਕਿਆ ਹੋ ਗਿਆ।
ਕੀ ਕੁਝ ਦੇਖੀ ਪਿਆ ਇਹਨਾਂ ਦਾ ਤੁਸੀਂ?
ਤਾਂ ਹੀ ਮੈਂ ਕਿਹਾ ਸਾਈਡ ਤੇ ਦੱਸਦਾ ਹੋਵੇ।
ਕਹਿੰਦੇ ਸਗਾ ਭਰਾ ਹੈ ਕਹਿੰਦੇ ਸੀ।
ਕੌਣ ਆ ਸਗਾ ਭਰਾ? ਝੂਠ ਬੋਲਦਾ, ਮੈਚ ਤਾਂ ਕਰਦੀ ਸ਼ਕਲ ਇਹਨਾਂ ਦੀ।
ਸ਼ਕਲਾਂ ਨਹੀਂ ਮੈਚ ਕਰਦੀ ਯਾਰ ਭਰਾ, ਕਮਾਲ ਦੀ ਗੱਲ ਆ, ਆਪਾਂ ਇਕੱਠੇ।
ਡੀਐਨਏ ਮੈਚ ਕਰਦੇ।